ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਅੱਜ ਤਰੀਕ ਆ 9 ਜੁਲਾਈ। 9 ਜੁਲਾਈ ਦਾ ਮਾਹੌਲ ਕੁਝ ਇਹੋ ਜਿਹਾ ਰਿਹਾ ਮੋਹਾਲੀ ਦੇ ਵਿੱਚ। ਸਵੇਰੇ 7 ਵਜੇ ਤੋਂ ਲੈ ਕੇ 10 ਵਜੇ ਤੱਕ ਜ਼ਬਰਦਸਤ ਬਾਰਿਸ਼ ਹੋਈ ਆ। ਇਹ ਮੋਹਾਲੀ, ਮੋਹਾਲੀ ਦੇ ਨੇੜਲੇ ਇਲਾਕੇ ਚੰਡੀਗੜ੍ਹ, ਪੰਚਕੂਲਾ, ਬੱਦੀ, ਅੱਧ ਅੰਬਾਲਾ ਤੱਕ ਤੇ ਮੋਹਾਲੀ ਖਾਸ, ਮੋਹਾਲੀ ਵਾਲਾ ਪਾਸਾ ਬਨੂੜ ਤੱਕ, ਰਾਜਪੁਰੇ ਵਾਲੇ ਪਾਸੇ ਬਨੂੜ ਤੱਕ ਬਾਰਿਸ਼ ਆਈ ਹੈ, ਇਹ ਸੱਤ ਬੀੜ ਚਿੜੀਆ ਘਰ ਤੱਕ। ਉਧਰਲੇ ਪਾਸੇ ਪਹਾੜਾਂ 'ਚ ਇਹ ਮੋਰਨੀ ਹਿੱਲ ਤੇ ਨਾਲ ਪਰਮਾਣੂ ਤੱਕ ਗਈ ਆ, ਮਤਲਬ 50 ਕਿਲੋਮੀਟਰ ਉੱਪਰ ਤੱਕ। ਇਹ ਬਾਰਿਸ਼ ਕੱਲ ਰਾਤ ਤੋਂ ਲੈ ਕੇ ਅੱਜ ਸਵੇਰੇ ਦੁਪਹਿਰ ਤੱਕ ਹੁੰਦੀ ਰਹੀ ਹੈ ਰੁਕ ਰੁਕ ਕੇ। ਕੱਲ ਰਾਤ ਸਾਰੀ ਰਾਤ ਹੋਈ ਹੈ ਇਹ ਤੇ ਅੱਜ ਦੁਪਹਿਰ ਤੱਕ ਰੁਕ ਰੁਕ ਕੇ ਹੁੰਦੀ ਰਹੀ ਤੇ ਹੁੰਦੀ ਸੀਗੀ ਇਹ ਪੂਰੀ ਜ਼ਬਰਦਸਤ, ਐਂ ਲੱਗਦਾ ਸੀ ਵੀ ਉੱਪਰ ਤੋਂ ਕੋਈ ਪਾਈਪ ਚੱਲ ਰਹੀ ਹੈ, ਵੀ ਇੰਨਾ ਜ਼ਿਆਦਾ ਬਾਰਿਸ਼ ਸੀਗੀ। ਜਿੱਥੇ ਸੇਠੀ ਦਾ ਢਾਬਾ ਗਾ, ਜੀਰਕਪੁਰ ਪੁਲ ਤੋਂ ਉਤਰਦੇ ਆਪਾਂ, ਉੱਥੇ ਬਹੁਤ ਬਾਰਿਸ਼ ਸਿੱਟੀ ਆ ਤਕਰੀਬਨ 9 ਵਜੇ ਦੇ ਨੇੜੇ, ਬਹੁਤ ਜ਼ਿਆਦਾ। ਚੰਡੀਗੜ੍ਹ ਤਾਂ ਥੋੜ੍ਹਾ ਜਿਹਾ ਦਰਖਤਾਂ ਕਰਕੇ ਮੀਂਹ ਪੈਂਦਾ ਹੀ ਵੱਧ ਹੈਗਾ। ਇੱਕ ਗੱਲ ਹੋਰ ਨੋਟ ਕਰਨ ਵਾਲੀ ਆ, ਇਸ ਪਾਣੀ ਦਾ ਜਿਹੜਾ ਇਹ ਪਾਣੀ ਆ, ਇਹ ਸੁਖਨਾ ਲੇਕ 'ਚ ਨਹੀਂ ਜਾਂਦਾ। ਸੁਖਨਾ ਲੇਕ ਦਾ ਪਾਣੀ ਦਾ ਪੱਧਰ ਪਹਿਲਾਂ ਵਧਿਆ ਹੋਇਆ ਹੈਗਾ, ਉਹ ਪਹਿਲਾਂ ਹੀ ਖਤਰੇ ਦੇ ਨਿਸ਼ਾਨ ਦੇ ਨੇੜੇ ਹੈਗਾ। ਪਰ ਡਰਨ ਵਾਲੀ ਗੱਲ ਇਹ ਨਹੀਂ ਗੀ ਵੀ ਜਿਹੜੀ ਇੱਥੇ ਲੋਕਲ ਬਾਰਿਸ਼ ਹੁੰਦੀ ਆ, ਇਹਦਾ ਪਾਣੀ ਸੁਖਨਾ ਲੇਕ 'ਚ ਪੈਂਦਾ ਨਹੀਂ। ਸੁਖਨਾ ਲੇਕ ਬਹੁਤ ਉੱਚੀ ਹੈਗੀ, ਨਾ ਮੋਹਾਲੀ ਦਾ ਪਾਣੀ ਪਵੇ ਉਹ 'ਚ, ਨਾ ਚੰਡੀਗੜ੍ਹ ਦਾ ਪਵੇ, ਨਾ ਕੋਈ ਹੋਰ ਪਾਸੇ ਦਾ ਪਾਣੀ ਉਹਦੇ ਵਿੱਚ ਪਵੇ। ਉਹਦੇ ਵਿੱਚ ਪਾਣੀ ਪੈਂਦਾ ਸਿਰਫ ਸ਼ਿਮਲੇ ਵਾਲੇ ਪਾਸਿਓਂ, ਜਿਹੜਾ ਉੱਪਰਲੇ ਪਹਾੜਾਂ 'ਚੋਂ ਆਉਂਦਾ, ਉਹੀ ਪਾਣੀ ਉਹਦੇ ਵਿੱਚ ਪੈਂਦਾ ਹੈਗਾ। ਉੱਥੇ ਬਾਰਿਸ਼ ਬਾਹਲੀ ਹੋਈ ਨਹੀਂ, ਤਾਂ ਕਰਕੇ ਸੁਖਨਾ ਲੇਕ ਦੇ ਵਿੱਚ ਇੰਨਾ ਪਾਣੀ ਨਹੀਂ ਆਉਂਦਾ ਗਾ, ਆਇਆਗਾ ਇਸ ਬਾਰਿਸ਼ ਦਾ ਕਰਕੇ ਵੀ ਸੁਖਨਾ ਲੇਕ ਦਾ ਪੱਧਰ ਵੱਧ ਜੇ। ਇਹ ਜਿਹੜੀ ਬਾਰਿਸ਼ ਹੋਈ ਆ, ਇਹ ਮੋਹਾਲੀ ਦੇ ਨੇੜੇ ਨੇੜੇ ਇਲਾਕਿਆਂ 'ਚ ਹੋਈ ਆ। ਉਹਦਾ ਕਰਕੇ ਜਿਹੜੇ ਆਪਣੇ ਬਰਸਾਤੀ ਨਾਲੇ ਨਦੀਆਂ ਗੇ, ਉਹਨਾਂ 'ਚ ਪਾਣੀ ਆਇਆਗਾ, ਖਾਸ ਕਰਕੇ ਘੱਗਰ ਦੇ ਵਿੱਚ। ਘੱਗਰ ਪਹਿਲਾਂ ਹੀ ਪਿਛਲੀ ਰਾਤ 10 ਫੁੱਟ ਚੱਲਿਆ ਸੀ ਰਾਤ ਨੂੰ, ਪਰ ਦਿਨੇ ਘਟ ਗਿਆ ਸੀ। ਕੱਲ ਰਾਤ ਫੇਰ ਉਹਦੇ ਵਿੱਚ ਪਾਣੀ ਚੱਲੀ ਗਿਆ। ਅੱਜ ਦਿਨੇ ਜਦੋਂ ਬਾਰਿਸ਼ ਆਈ ਆ, ਉਹਦੇ ਨਾਲ ਫੇਰ ਉਹਦਾ 5-6 ਫੁੱਟ ਤੇ ਲੈਵਲ ਵਗ ਗਿਆ। ਉਹ ਇਸ ਵਕਤ ਚੱਲ ਰਿਹਾ 5-6 ਫੁੱਟ, ਮਤਲਬ ਦੋ ਨਹਿਰਾਂ ਜਿੰਨਾ ਚੱਲ ਰਿਹਾ। ਇੰਨਾ ਜ਼ਿਆਦਾ ਪਾਣੀ ਨਹੀਂ ਹੈਗਾ ਵੀ ਕੋਈ ਨੁਕਸਾਨ ਕਰੇ ਤੇ ਇੰਨਾ ਘੱਟ ਵੀ ਨਹੀਂ ਹੈਗਾ ਵੀ ਆਪਾਂ ਉਹਨੂੰ ਕਹਿ ਦਈਏ ਵੀ ਬੰਦ ਹੋ ਗਿਆ ਉਹ। ਓਨਾ ਪਾਣੀ ਮਾਰਕੰਡਾ ਦੇ ਵਿੱਚ ਆ, ਮਾਰਕੰਡਾ ਦੇ ਨਾਲੋਂ ਵੱਧ ਚੱਲ ਰਿਹਾ ਹੈਗਾ ਘੱਗਰ ਦੇ ਵਿੱਚ। ਮਾਰਕੰਡਾ ਵੀ ਚੱਲੀ ਜਾਂਦੀ ਹੈਗੀ, ਥੋੜਾ ਚੱਲ ਰਿਹਾ ਮਾਰਕੰਡਾ 'ਚ, ਓਨੇ ਪਾਣੀ ਘੱਗਰ 'ਚ ਚੱਲੀ ਜਾਂਦਾ ਹੈਗਾ ਤੇ ਕੁਛ ਪਾਣੀ ਚੱਲੀ ਜਾਂਦਾ ਬੱਦੀ ਵਾਲੇ ਪਾਸੇ। ਇਹਨਾਂ ਤਿੰਨਾਂ ਦਰਿਆਵਾਂ 'ਚ ਪਾਣੀ ਚੱਲ ਰਿਹਾ ਹੈਗਾ ਇਸ ਬਾਰਿਸ਼ ਦਾ। ਅੰਬਾਲੇ ਅੱਧ ਤੱਕ ਹੋਈ ਆ, ਮੋਹਾਲੀ ਹੋਈ ਆ, ਪੰਚਕੂਲਾ ਹੋਈ ਆ, ਚੰਡੀਗੜ੍ਹ ਹੋਈ ਆ। ਹਿਮਾਚਲ ਦੇ ਵਿੱਚ ਜਿਹੜਾ ਰੈੱਡ ਅਲਰਟ ਸੀਗਾ, ਉਹ ਯੈਲੋ ਦੇ ਵਿੱਚ ਬਦਲ ਚੁੱਕਿਆ। ਮੈਂ ਕੱਲ ਵੀ ਕਿਹਾ ਸੀਗਾ, ਕੁਝ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਦੇ ਵਿੱਚ ਆ, ਪਰ ਫੇਰ ਵੀ ਯੈਲੋ ਦੇ ਵਿੱਚ ਹੀ ਮੰਨੋ, ਕਿਉਂਕਿ ਹੁਣ ਹਿਮਾਚਲ ਦੇ ਵਿੱਚ ਬਾਰਿਸ਼ ਨਹੀਂ ਹੋ ਰਹੀ, ਬਹੁਤ ਜ਼ਿਆਦਾ ਘਟੀ ਵੀ ਆ। ਉਹ ਆਪਦਾ ਜਿਹੜਾ ਕੰਮ ਧੰਦਾ ਰਿਪੇਅਰ ਵਾਲਾ ਉਸ ਪਾਸੇ ਲੱਗੇ ਵੇ ਆ, ਉਹ ਕਰ ਰਹੇ ਹੈਗੇ। ਕੁੱਲ ਮਿਲਾ ਕੇ ਇਸ ਵਕਤ ਆਪਾਂ ਕਹਿ ਸਕਦੇ ਹਾਂ ਹਿਮਾਚਲ ਦੇ ਵਿੱਚ ਮੌਨਸੂਨ ਨੇ ਸਾਹ ਲੈਤਾ ਹੋਵੇਗਾ। ਜਿਹੜਾ ਉਹਨਾਂ ਦਾ ਅਨੁਮਾਨ ਸੀ, ਉਸ ਤੋਂ ਮੰਨ ਲਓ ਪਰਸੈਂਟੇਜ ਦੇ ਵਿੱਚ ਆਪਾਂ ਸੋਚੀਏ ਤਾਂ 18% ਉਹ ਘੱਟ ਕਹਿੰਦੇ ਆ ਵੀ ਘੱਟ ਹੋਈ ਆ। ਉਹਨਾਂ ਦੇ ਮੁਤਾਬਕ ਉਹ ਕਹਿ ਰਹੇ ਹੈਗੇ, ਉਹਨਾਂ ਦੇ ਅਨੁਮਾਨ ਤੋਂ ਘੱਟ ਹੋਈ ਹੈਗੀ ਟੋਟਲ ਬਾਰਿਸ਼ ਹਿਮਾਚਲ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ। ਪਹਿਲਾਂ ਜੂਨ ਦੇ ਵਿੱਚ ਤਾਂ ਰਿਕਾਰਡ ਤੋੜੇ ਹੈਗੇ।
ਹੁਣ ਇਸ ਹਫਤੇ ਦੇ ਵਿੱਚ ਉਹਨਾਂ ਦੇ ਅਨੁਮਾਨ ਤੋਂ ਘੱਟ ਹੋਈ ਹੈਗੀ। ਉਹ ਕਹਿੰਦੇ ਹੈਗੇ ਹੋਈ ਵੀ ਘੱਟ ਹੈਗੀ, ਜਿਵੇਂ ਕਹਿੰਦੇ ਸੀ ਵੀ 80% 90% ਦਿਖਾ ਰਹੇ ਹੈਗੇ, ਰੈੱਡ ਅਲਰਟ ਸੀ ਨਾ ਉਹਦਾ ਕਰਕੇ ਉਨੀ ਬਾਰਿਸ਼ ਹਿਮਾਚਲ ਦੇ ਵਿੱਚ ਨਹੀਂ ਹੋਈ ਇਸ ਹਫਤੇ ਦੇ ਵਿੱਚ। ਉਹਦਾ ਕਰਕੇ ਆਪਣੇ ਇੱਧਰਲੇ ਪਾਸੇ ਪਾਣੀ ਘੱਟ ਆਊਗਾ। ਅੱਜ ਦੀ ਘੜੀ ਇਸ ਵਕਤ 9 ਜੁਲਾਈ ਤੱਕ ਤਾਂ ਕੋਈ ਡਰ ਵਾਲੀ ਗੱਲ ਹੈ ਨਹੀਂ, ਇੱਥੋਂ ਚੱਲਿਆ ਨਹੀਂ ਪਾਣੀ ਇੰਨਾ, ਘੱਗਰ ਓਵਰਫਲੋ ਹੋਵੇ ਜਾਂ ਕੋਈ ਨਦੀ ਨਾਲਾ ਓਵਰਫਲੋ ਹੋਵੇ। ਦੁਬਾਰਾ ਫਿਰ ਰਿਪੀਟ ਕਰਦਾ, ਸੁਖਨਾ ਲੇਕ ਠੀਕ ਆ ਬਿਲਕੁਲ, ਘੱਗਰ ਦੇ ਵਿੱਚ 5-6 ਫੁੱਟ ਪਾਣੀ ਆ, ਬੱਦੇ ਵਾਲੀ ਨਦੀ ਦੇ ਵਿੱਚ ਥੋੜਾ ਜਿਹਾ ਪਾਣੀ ਆ, ਮਾਰਕੰਡਾ ਘਟੀ ਵੀ ਹੈਗੀ। ਬਾਰਿਸ਼ ਦਾ ਮਾਹੌਲ ਹੁਣ ਬਣਿਆ ਹੋਇਆ ਹੈਗਾ, ਰਾਤ ਨੂੰ ਫੇਰ ਆ ਸਕਦੀ ਹੈਗੀ। ਇਸ ਵਕਤ ਕਿਣਮਣ ਕਣੀ ਭੂਰ ਜੀ ਡਿੱਗਦੀ ਸੀ ਜਦੋਂ ਮੈਂ ਉੱਪਰ ਆਇਆ ਘਰੇ, ਤੇ ਬਾਰਿਸ਼ ਦਾ ਮਾਹੌਲ ਬਣਿਆ ਹੋਇਆ ਹੈਗਾ, ਚਾਰੇ ਪਾਸੇ ਮਾੜਾ ਮੋਟਾ ਕਿਣਮਣ ਕਣੀ ਹੈਗੀ ਹੈਗੀ। ਇਹ ਸੀ ਮਾਹੌਲ 9 ਜੁਲਾਈ ਦਾ ਮੋਹਾਲੀ ਦਾ। ਸਵੇਰੇ ਇੱਕ ਵਾਰੀ ਪੂਰਾ ਡਰ ਸੀ, ਸਵੇਰੇ ਐਂ ਲੱਗਦਾ ਸੀ ਵੀ ਕੰਮ ਖਰਾਬ ਹੋ ਰਿਹਾ ਹੈਗਾ, ਮਤਲਬ ਲੋੜ ਤੋਂ ਵੱਧ ਓਵਰਫਲੋ ਮੀਂਹ ਸੀਗਾ, ਪਾਣੀ ਸੁਸਾਇਟੀਆਂ ਦੇ ਵਿੱਚ ਜਮ੍ਹਾਂ ਹੋਣ ਲੱਗ ਗਿਆ ਸੀ। ਇਸ ਤਰ੍ਹਾਂ ਆ ਦੇਖੋ, ਇਹ ਸਾਰਾ ਪਾਣੀ ਚੜਨ ਲੱਗ ਗਿਆ ਸੀ, ਮਤਲਬ ਸੀਵਰੇਜ ਜਵਾਬ ਦੇਣ ਲੱਗ ਗਏ ਸੀ। ਸਵੇਰੇ 7 ਵਜੇ ਤੋਂ ਲੈ ਕੇ 10 ਵਜੇ ਤੱਕ ਇਹ ਬਾਰਿਸ਼ ਹੋਈ ਸੀ। ਸੋਲਨ ਬਿਲਕੁਲ ਸਾਫ਼ ਮਾਹੌਲ ਆ। ਆ ਦੇਖੋ, ਇਹ ਤਸਵੀਰ ਸੋਲਨ ਦੀ ਆ। ਸੋਲਨ 8-9 ਵਜੇ ਬਿਲਕੁਲ ਸਾਫ਼ ਸੀਗਾ, ਸਿਰਮੌਰ ਸਾਫ਼ ਸੀ ਦਿਨੇ ਅੱਜ, ਰਾਤ ਨੂੰ ਦੇਖੋ ਕੀ ਬਣਦਾਗਾ। ਕਾਲੇ ਅੰਬ ਦੇ ਵਿੱਚ ਨਾਰਮਲ ਸੀਗੀ, ਬਾਰਿਸ਼ ਹੋਈ ਹੈ ਕਿਣਮਣ ਕਣੀ ਕੁਝ ਕੁਝ ਇਲਾਕਿਆਂ ਦੇ ਵਿੱਚ ਤੇ, ਪਰ ਜ਼ਿਆਦਾ ਨਹੀਂ ਸੀਗੀ। ਇਹ ਸੀਗਾ ਮਾਹੌਲ ਆਪਣੇ ਏਰੀਏ ਦਾ। ਘੱਗਰ ਜਾਂ ਹੋਰ ਦਰਿਆਵਾਂ ਦੀ ਰਿਪੋਰਟ ਲੈਣ ਵਾਸਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਸ਼ੇਅਰ ਕਰਦਿਆ ਕਰੋ, ਕਮੈਂਟ ਕਰਦਿਆ ਕਰੋ ਵਧੀਆ ਵਧੀਆ, ਤੇ ਨਾਲ ਘੰਟੀ ਜੀ ਵੀ ਦੱਬ ਦਿਆ ਕਰੋ। ਸਤਿ ਸ਼੍ਰੀ ਅਕਾਲ।